ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾ ਸਿੰਘ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਮਾੜੇ ਅੰਸਰਾ ਖਿਲਾਫ ਸਾਡੀ ਮੁਹਿੰਮ ਜਾਰੀ ਹੈ ਉਹਦੇ ਵਿੱਚ ਸਾਡੇ ਡੀਐਸਪੀ ਐਚ ਸਰਦਾਰ ਗੁਰਜੀਤ ਸਿੰਘ ਤੇ ਸਾਡੇ ਐਸਐਚਓ ਸਾਈਬਰ ਸੈੱਲ ਮੈਮ ਹਰਜੀਤ कौर ਇਹਨਾਂ ਨੂੰ ਵੱਡੀ ਸਫਲਤਾ ਜੀ ਮਿਲੀ ਹੈ ਇਹ ਇੱਕ ਸਾਈਬਰ ਦੀ ਠੱਗੀ ਸੀ ਬੇਸਿਕਲੀ ਜਿੱਦਾਂ ਅੱਜਕੱਲ੍ਹ ਸ਼ੇਅਰ ਮਾਰਕੀਟ ਦੇ ਸੰਬੰਧੀ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲਈ ਕਾਫੀ ਅਰਸ ਪ੍ਰਫੁੱਲਤ ਹੋ ਰਹੀ ਹੈ ਉਦੇ ਵਿੱਚੋਂ ਇਹਨਾਂ ਨੇ ਇੱਕ ਜਾਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਕੈਸੇ ਉਚਕਵਾਣੇ ਤੇ ਜਦੋਂ ਲੋਕਾਂ ਨੇ ਉਹ ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦਿਓ ਤਾਂ ਦੇ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਵੀ ਠੱਗੀ ਵੱਜ ਜਾਂਦੀ ਸੀ ਇਦਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ ਐਪ ਹੈਗੀ ਜੀ ਐਂਜਲ ਪ੍ਰੋ ਕਰਕੇ ਤੇ ਕਰਨਵੀਰ ਕਾਂਸਲ ਹੈ ਇਹਨਾਂ ਨੇ 17,93,000 ਰੁਪਇਆ ਟਾਈਮ ਟੂ ਟਾਈਮ ਉਸ ਐਪ 'ਚ ਜਮ੍ਹਾਂ ਕਰਾਇਆ ਇਹਨਾਂ ਦਾ ਪ੍ਰੋਫਿਟ 45 ਲੱਖ ਰੁਪਏ ਸ਼ੋਅ ਹੋ ਰਿਹਾ ਸੀ ਜਦੋਂ ਇਹਨਾਂ ਨੇ ਕਢਾਣੇ ਚਾਏ ਪੈਸੇ ਤੇ ਉਹ ਪੈਸੇ ਨਿਕਲੇ ਨਹੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਐਫ ਆਈ ਆਰ ਸਾਡੇ ਕੋਲ ਕੰਪਲੇਂਟ ਦਿੱਤੀ ਤੇ ਉਹਦੇ ਤਹਿਤ ਐਫ ਆਈ ਆਰ ਨੰਬਰ 7 ਧਾਰਾ 318 4 ਕਾਰਡ 2 ਬੀ ਐਨ ਐਸ थाना ਸਾਈਬਰ ਕ੍ਰਾਈਮ ਵਿੱਚ ਰਜਿਸਟਰ ਕੀਤੀ ਗਈ ਇਸ ਤੋਂ ਬਾਅਦ ਜਦੋਂ ਆਪਾਂ ਦੌਰਾਨੀ ਤਫ਼ਤੀਸ਼ ਦੇਖਿਆ ਤੇ ਮਲਟੀਪਲ ਅਕਾਊਂਟਸ ਮਲਟੀਪਲ ਖਾਤੇ ਆ ਚੁ ਤੇ ਇਹ ਪੈਸੇ ਗਏ ਇਹਦੇ ਵਿੱਚ ਕਰੀਬ 10 ਦੋਸ਼ੀ ਜੀ ਆਪਾਂ ਗ੍ਰਿਫਤਾਰ ਕੀਤੇ ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਇੱਕ ਦੋਸ਼ੀ ਬੋੜ ਦਾ ਇੱਕ ਲੁਧਿਆਣੇ ਦਾ ਇੱਕ ਪਟਨਾ ਦਾ ਇੱਕ ਗੁਜਰਾਤ ਦਾ ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਆ ਜੀ ਤੇ ਇੱਕ ਦੋਸ਼ੀ ਫਰੀਦাবাদ ਹਰਿਆਣਾ ਦਾ ਇਹ ਅੱਠ ਅੱਠ ਕੇ ਦੋਸ਼ੀ ਮਹਾਰਾਸ਼ਟਰ ਤੋਂ ਆਪਰੇਟ ਕਰ ਰਹੇ ਸੀ ਦੋ ਦੋਸ਼ੀ ਜਿਹੜੇ ਹਰਿਆਣਾ ਤੋਂ ਆਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰ ਸਟੇਟ ਰੇਡਾ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ ਬਰਾਮਦਗੀ ਜਿਹੜੀ ਇਹਨਾਂ ਤੋਂ 17 ਕੁ ਮੋਬਾਈਲ ਫੋਨ ਜਿਹੜੇ ਰੈਕਡ ਜੋ ਯੂਜ਼ ਕਰ ਰਹੇ ਸੀ ਤੇ 6 ਵਕ ਵਕ ਬੈਂਕ ਦੇ ਖਾਤੇ ਜਿਹੜੇ ਆਪਾਂ ਫ੍ਰੀਜ਼ ਵੀ ਕਰਾਵਾਂਗੇ ਅਟੈਚ ਕਰਾਵਾਂ ਪੰਜ ਏਟੀਐਮ ਕਾਰਡ ਤੇ ਇੱਕ ਪਾਸਪੋਰਟ ਇਹਨਾਂ ਤੋਂ ਬਰਾਮਤ ਹੋਇਆ ਮੇਰਾ ਜਿਹੜਾ ਆਮ ਆਪਣੇ ਕੋਲੇ ਫਲੇ ਲੋਕ ਹੈ ਉਹਨਾਂ ਨੂੰ ਇਹੀ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦੀ ਐਪ 'ਚ ਜੇ ਇਨਵੈਸਟ ਕਰੋ ਉਹਦਾ ਇੱਕ ਵਾਰ ਜਾਂਚ ਜ਼ਰੂਰ ਕਰ ਲਓ ਵੀ ਕੀ ਇਹ ਐਪ ਜੈਨੂਇਨ ਹੈ ਕੀ ਐਪ ਬਣਦੀ ਹੈ ਤੇ ਦੂਸਰਾ ਜੇ ਕੋਈ ਐਪ ਤੁਹਾਨੂੰ WhatsApp ਤੇ ਉਹਦਾ ਡਾਊਨਲੋਡ ਲਿੰਕ ਆਏ ਉਹ Play Store ਤੇ ਨਹੀਂ ਪਈ ਸਿਰਫ APK ਆਏ ਤੇ APK ਤੋਂ ਕਦੀ ਐਪ ਆਪਣੇ ਫੋਨ 'ਚ ਡਾਊਨਲੋਡ ਨਾ ਕਰੋ ਤੇ ਤੀਸਰਾ ਕਿਸੇ ਸਿਆਣੇ ਬੰਦੇ ਤੋਂ ਹਮੇਸ਼ਾ ਸਲਾਹ ਲੈ ਕੇ ਜਦੋਂ ਵੀ ਇਨਵੈਸਟ ਕਰਨੇ ਆਪਣੇ ਹਾਰਡ ਅੰਡ ਮਨੀ ਇਸ ਤੋਂ ਸਲਾਹ ਲੈ ਕੇ ਵੀ ਕੀ ਇਹ ਐਪ ਕੀ ਇਹ ਬੰਦੇ ਚਲਵੇ ਨੇ ਉਸ ਤੋਂ ਬਾਅਦ ਹੀ ਆਪਣੇ ਜਿਹੜੀ ਮਿਹਨਤ ਦੀ ਕਮਾਈ ਹੈ ਉੱਥੇ ਲਾਈ ਜਾਏ ਤੇ ਆਪਾਂ ਤਤਪਰ ਹਾਂ ਜੀ ਜੇ ਕਿਸੇ ਨਾਲ ਠੱਗੀ ਵਜਦੀ ਹੈ ਸਾਈਬਰ ਕ੍ਰਾਈਮ ਦੀ ਤੇ ਸੰਰੂਲ ਪੁਲਿਸ ਵੱਧ ਚੜ ਕੇ ਤੁਹਾਡੇ ਨਾਲ ਸਾਥ ਦੇਗੀ ਤੇ ਆਪਾਂ ਟਰਾਈ ਕਰਾਂਗੇ ਤੁਹਾਡੇ ਪੈਸੇ ਰਿਕਵਰ ਧੰਨਵਾਦ ਜੀ ਇਹਨਾਂ ਦੀ ਵੀ ਸਲਾਹ ਆਵਰਦੀ ਕੇਸ ਹੈ ਰਿਪੋਰਟ ਐਫ ਆਈ ਆਰ ਹੋ ਰਿਹਾ ਇਹਨਾਂ ਦੀ ਜੀ ਉਹ ਅਗਲੀ ਅਗੇਰੀ ਤੱਕ ਤਕਦੀਸ਼ ਆਪਾਂ ਲੈ ਕੇ ਆਵਾਂਗੇ ਸਰ ਜੀ ਆਪਣੀ ਕੋਸ਼ਿਸ਼ ਅਸੀਂ ਕਰਾਂਗੇ ਅੰਕਲ ਉਹ ਉਹ ਕੁਝ ਨਹੀਂ ਜੀ ਇਹ ਬੇਸਿਕਲੀ ਰੈਕਟ ਚੱਲਦਾ ਸੀ ਆਪਣੇ ਅਕਾਊਂਟਾਂ ਚ ਇਨਵੈਸਟ ਪੈਸੇ ਕਿਤੇ ਨਹੀਂ ਹੋ ਰਹੇ ਸੀ ਉਹ ਸਿੱਧੇ ਇਹਨਾਂ ਦੇ ਅਕਾਊਂਟਾਂ ਦੇ ਥਰੂ ਜਾ ਰਹੇ ਸੀ ਬਸ ਆਪਣੀ ਹਾਂ ਜੀ ਉਹ ਫਿਰ ਤੁਹਾਨੂੰ ਜੀ ਕਾਜੀ ਇਨਵੈਸਟ ਉਹ ਨੂੰ ਐਪ ਚ ਰਿਫਲੈਕਟ ਹੋ ਜਾਂਦੀ ਸੀ ਜੀ ਹਾਂ ਜੀ ਐਪ ਚ ਰਿਫਲੈਕਟ ਹੋ ਜਾਂਦੀ ਸੀ ਵੀ ਤੁਹਾਡੇ ਹੁਣ ਇਹਨੇ ਪੈਸੇ ਐਡ ਹੋ ਗਏ ਇਹਨਾਂ ਦਾ ਤੁਹਾਡਾ ਪ੍ਰੋਫਿਟ ਆ ਗਿਆ ਇਹ ਸਾਈਪਰ ਸਾਈ ਬਿਲਕੁਲ ਜੀ ਅਪਰ ਹੁਣ ਆਪਾਂ ਟਰਾਈ ਕਰਾਂਗੇ ਵੀ ਇਹ ਜਿਹੜੀ ਐਪ ਹੈ ਜੇ ਪਲੇ ਸਟੋਰ ਤੇ ਹਜੇ ਵੀ ਐਕਟਿਵ ਹੈ ਤੇ ਇਹਨੂੰ ਬੰਦ ਕਰਾਏ। ਸਸ ਜੀ ਸਾਹਿਬ ਨੂੰ ਤਾਂ 400000 ਸ਼ੋ ਹੋ ਗਿਆ। ਉਹਨੇ ਸਾਰਾ ਰਕਮ ਸਿੱਧਾ ਕਿਤੇ ਚੋਣ ਦੇ ਇੱਕ ਵਾਰ ਨਹੀਂ ਜੀ ਜੇ ਤਾਂ 45 ਲੱਖ ਸ਼ੋ ਹੋ ਗਿਆ ਤੇ ਜਿਹੜਾ ਸਾਡਾ ਕੰਪਲੇਨੈਂਟ ਹੈ ਉਹ ਚਾਹੁੰਦਾ ਸੀ ਕਿ ਮੈਂ ਥੋੜੇ ਪੈਸੇ ਵਿਡਰਾ ਕਰਾ ਲਾਂ। ਤੇ ਤਾਦੇ ਕਹਿੰਦੇ ਵੀ ਤੁਸੀਂ 20% ਹੋਰ ਪੈਸਾ ਜਮ੍ਹਾਂ ਕਰਾਓ ਤੇ ਫਿਰ ਵਿਡਰਾ ਕਰਾ ਸਕਦੇ ਹੋ ਤੁਸੀਂ ਇਹਨਾਂ ਨੇ ਕੰਡੀਸ਼ਨ ਰੱਖੀ ਉੱਥੋਂ ਨੂੰ ਸ਼ੱਕ ਪਿਆ ਉਹ ਸ਼ੱਕ ਦੇ ਆਧਾਰ ਤੇ ਉਹਨੇ ਫਿਰ ਸਾਨੂੰ ਕੰਪਲੇਂਟ ਦਿੱਤੀ ਤਾਂ ਪਤਾ ਲੱਗਾ ਉਹਨਾਂ ਠੱਗੀਵਾਦ ਨਹੀਂ ਇਹ ਇਹ ਐਪ ਡਿਵੈਲਪਰ ਨਹੀਂ ਹੈ ਜੀ ਇਹ ਤਾਂ ਨਾਰਮਲ ਬੰਦੇ ਆ ਇਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਐਪ ਦਾ ਕਿੱਦਾਂ ਹੋਏਗਾ ਇਹ ਜਸਟ ਮੀਡਲਮੈਨ ਹੈ ਤੇ ਜਿਹੜੇ ਲੋਕਾਂ ਤੋਂ ਕਮਿਸ਼ਨ ਦੇ ਤੌਰ ਤੇ ਏਜੰਟੀ ਕਰਦੇ ਆ ਕਿੰਨੇ ਕੇ ਦੇ ਮਦਰੀ ਇਸ ਦੇ ਹੈ ਜੀ ਨੌਜਵਾਨ ਹੀ ਹੈ 20 ਤੋਂ 35 ਸਾਲ ਦੇ ਉਪਰ ਸੱਸ ਦਸਾਂ ਦੇ ਦਸ ਐਜੂਕੇਟਿਡ ਹੈ ਜੀ ਗ੍ਰੈਜੂਏਟ ਹੈ ਸਰ